ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ 15 ਜਨਵਰੀ ਤਕਰੀਬਨ ਸ਼ਾਮ ਦੇ 7:20 ਹੋਏ ਨੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜਾਂ ਇਹ ਵੀਡੀਓ ਬਣਾ ਰਿਹਾ। ਉਸ ਵੇਲੇ ਧੁੰਦ ਪੈ ਰਹੀ ਹੈ ਪੰਜਾਬ ਦੇ ਵਿੱਚ, ਹੱਡ ਚੀਰਵੀਂ ਠੰਡ ਪੈ ਰਹੀ ਹੈ, ਕੜਾਕੇ ਦੀ ਸਰਦੀ ਪੈ ਰਹੀ ਹੈ ਤੇ ਖਨੌਰੀ ਬਾਰਡਰ ਤੇ ਇੱਕ ਨਵਾਂ ਮੋਰਚਾ ਜਿਹੜਾ ਹਰਿਆਣੇ ਵਾਲੀ ਸਾਈਡ ਤੇ ਜਿੱਥੇ ਬੈਰੀਕੇਡਿੰਗ ਲੱਗੀ ਹੈ, ਉੱਥੇ 111 ਕਿਸਾਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਹੈ। ਹਾਲੇ ਟੈਂਟ ਲੱਗ ਰਹੇ ਨੇ, ਅੱਧੇ ਕੁ ਟੈਂਟ ਲੱਗੇ ਨੇ। ਤੇ ਨਾਲ ਇਸ ਮੌਕੇ ਤੇ ਮੈਂ ਦੇਖ ਰਿਹਾ ਸੀ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰਨ ਲਈ ਉੱਠ ਕੇ ਆਇਆ, ਉਸ ਵੇਲੇ ਜਿਹੜੀ ਡਾਕਟਰਾਂ ਦੀ ਟੀਮ ਹੈ, ਡਾਕਟਰ ਸਵੈਮਾਨ ਦੀ ਟੀਮ ਹੈ ਜਿਹੜੀ, ਉਹ ਕੱਲੇ ਕੱਲੇ ਬੰਦੇ ਦਾ ਮੈਡੀਕਲ ਚੈੱਕਅਪ ਕਰ ਰਹੀ ਸੀ, ਉਹਨਾਂ ਦਾ BP ਵਗੈਰਾ ਚੈੱਕ ਕਰਕੇ ਉਹਦੇ ਰਿਕਾਰਡ ਰੱਖਿਆ ਜਾ ਰਿਹਾ ਸੀ, ਜਿਨ੍ਹਾਂ ਨੇ ਅੱਜ ਵਰਤ ਸ਼ੁਰੂ ਕੀਤਾ। ਇੱਕ ਤਾਂ ਆਪਾਂ ਇਹ ਗੱਲ ਕਰਨੀ ਹੈ ਕਿ ਹੁਣ ਇੱਕ ਨਹੀਂ 112 ਡੱਲੇਵਾਲ ਵਰਤ ਤੇ ਬੈਠੇ ਨੇ। ਦੂਜੀ ਗੱਲ ਕਿ MSP ਨੂੰ ਲੈ ਕੇ ਕੇਂਦਰ ਨੂੰ ਨੋਟਿਸ ਦਿੱਤਾ ਹੈ ਸੁਪਰੀਮ ਕੋਰਟ ਨੇ ਕਿ ਤੁਸੀਂ 29 ਜਨਵਰੀ ਤੱਕ ਜਵਾਬ ਦਿਓ। ਤੀਜੀ ਗੱਲ, 51ਵਾਂ ਦਿਨ ਜਗਜੀਤ ਸਿੰਘ ਡੱਲੇਵਾਲ ਦਾ ਵਰਤ ਦਾ, ਸਿਹਤ ਹੋਰ ਵਿਗੜ ਗਈ। ਇੱਕ ਹੋਰ ਗੱਲ, ਭਗਵੰਤ ਮਾਨ ਪਟਿਆਲੇ ਕਿਲ੍ਹਾ ਮੁਬਾਰਕ ਦੇ ਵਿੱਚ ਇੱਕ ਵੱਡਾ 5 ਸਟਾਰ ਲਗਜ਼ਰੀ ਹੋਟਲ ਖੁੱਲ੍ਹਿਆ, ਉਹਦਾ ਉਦਘਾਟਨ ਕਰਨ ਆਇਆ ਸੀ। ਉਸ ਮਾਮਲੇ ਵਿੱਚ ਇੱਕ ਕਿਸਾਨ ਲੀਡਰ ਕਹਿ ਰਿਹਾ ਸੀ ਕਿ ਉਹਨੇ ਖਨੌਰੀ ਵੱਲ ਕਿਉਂ ਆਉਣਾ ਸੀ। ਤਾਂ ਕਾਰਪੋਰੇਟ ਜਦੋਂ ਵੀ ਕੋਈ ਬਣ ਜਾਂਦੇ ਨੇ ਨਾ ਲੀਡਰ, ਅਹੁਦੇ ਮਿਲ ਜਾਂਦੇ ਨੇ, ਫਿਰ ਤਾਂ ਕਾਰਪੋਰੇਟ ਦੇ ਹੱਥਾਂ 'ਚ ਖੇਡਦੇ ਨੇ, ਉੱਥੋਂ ਇਹਨਾਂ ਨੂੰ ਫੰਡ ਮਿਲਦਾ। ਨਾ ਤਾਂ ਉਹ ਸਾਡੀ ਗੱਲ ਸਹੀ ਤਰੀਕੇ ਨਾਲ ਸਰਕਾਰ ਕੋਲ ਰੱਖ ਸਕਿਆ, ਨਾ ਹੀ ਸਾਡੀ ਕੋਈ ਗੱਲ ਮੰਨੀ। ਇਹ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਬਾਰੇ ਕਹਿ ਰਹੇ ਸੀ ਕਿਸਾਨ ਲੀਡਰ। ਇਹ ਸਾਰੀਆਂ ਗੱਲਾਂ ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਨੀ ਹੈ। ਤੇ ਲੇਕਿਨ ਇਸ ਤੋਂ ਪਹਿਲਾਂ ਕਿ ਮੈਂ ਡਿਟੇਲ 'ਚ ਗੱਲ ਸ਼ੁਰੂ ਕਰਾਂ, ਇੱਕ ਵਾਰ ਫੇਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ।
ਗੱਲ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਕਿ ਅੱਜ 51ਵਾਂ ਦਿਨ ਜਗਜੀਤ ਸਿੰਘ ਡੱਲੇਵਾਲ ਦਾ, ਔਰ ਬੜਾ ਸਿਦਕੀ ਸਿਰੜੀ ਸਿੱਖ ਹੈ। ਸੱਚਮੁੱਚ ਹੀ ਉਹ ਪੁਰਾਣੇ ਜਿਹੜੇ ਸਿੱਖਾਂ ਦੀ ਯਾਦ ਆ ਰਹੀ ਹੈ, ਜਿਹੜੇ ਇਤਿਹਾਸ ਦੇ ਵਿੱਚ ਕਿਸੇ ਟਾਈਮ ਪੜ੍ਹਦੇ ਹੁੰਦੇ ਸੀ। ਦੇਖੋ, ਜਦੋਂ ਇਹਨਾਂ ਨੇ ਸ਼ੁਰੂ ਕੀਤਾ ਜਾਂ ਜਿਵੇਂ ਕਿਸਾਨ ਜਥੇਬੰਦੀਆਂ ਨਾਲ ਇਹਨਾਂ ਦੇ ਮਤਭੇਦ ਸੀ, ਸਾਡੇ ਮਨਾਂ 'ਚ ਵੀ ਸੀ ਕਿ ਵਾਰ-ਵਾਰ ਇਹ ਮੋਰਚੇ ਲਾ ਰਹੇ ਨੇ, ਉਹ ਇੱਕ ਪਾਸੇ ਹੈ ਗੱਲ। ਤੁਹਾਡਾ ਮਤਭੇਦ ਹੋ ਸਕਦਾ ਹੈ, ਵਿਚਾਰਧਾਰਕ ਮਤਭੇਦ ਹੋ ਸਕਦਾ ਹੈ, ਮੋਰਚਾ ਲਾਉਣ ਦੀ ਟਾਈਮਿੰਗ ਤੇ ਮਤਭੇਦ ਹੋ ਸਕਦਾ ਹੈ, ਲੇਕਿਨ ਉਹਦੀ ਭਾਵਨਾ ਤੇ ਨਹੀਂ ਹੋ ਸਕਦਾ। ਜਿਹੜੀ ਭਾਵਨਾ ਨੂੰ ਲੈ ਕੇ ਮਰਨ ਵਰਤ ਸ਼ੁਰੂ ਕੀਤਾ ਸੀ ਤੇ ਜਿਸ ਤਰੀਕੇ ਨਾਲ ਆਪਣੇ ਜਿਹੜੇ ਸਟੈਂਡ ਤੇ ਡਟਿਆ ਹੋਇਆ ਡੱਲੇਵਾਲ, ਉਹ ਤੇ ਤਾਂ ਤੁਹਾਨੂੰ ਕੋਈ ਕਿਸੇ ਕਿਸਮ ਦਾ ਸ਼ੱਕ, ਸ਼ੁਬਾ, ਇਤਰਾਜ਼ ਨਹੀਂ ਹੋ ਸਕਦਾ। ਇਹ ਗੱਲ ਤਾਂ ਮੰਨਣੀ ਪਊ। ਕਿੰਨਾ ਪ੍ਰੈਸ਼ਰ ਪਿਆ ਕਿ ਤੁਸੀਂ ਘੱਟੋ ਘੱਟ ਮੈਡੀਕਲ ਏਡ ਹੀ ਲੈ ਲਓ। ਮੈਡੀਕਲ ਏਡ ਦਾ ਮਤਲਬ ਹੁੰਦਾ ਹੈ ਕਿ ਤੁਹਾਨੂੰ ਮਤਲਬ ਉਹ ਪਾਈਪ ਰਾਹੀਂ ਇੱਧਰ ਉੱਧਰੋਂ ਪਾ ਦਿੰਦੇ ਨੇ, ਜੇ ਹਸਪਤਾਲ ਚ ਲੈ ਜਾਣ। ਸਾਲਾਂ ਬੱਧੀ ਲੋਕ ਲੱਗੇ ਰਹਿੰਦੇ ਨੇ। ਆਹ ਹੁਣ ਬੰਦੀ ਸਿੰਘ ਵਾਲੇ ਬਾਪੂ ਸੂਰਤ ਸਿੰਘ ਖਾਲਸਾ ਜਿਹੜੇ ਆ ਚੱਲ ਵਸੇ, ਉਹਨਾਂ ਨੂੰ ਤਾਂ ਹਸਪਤਾਲ ਚ ਇਹੀ ਕੁਛ ਕਰਦੇ ਸੀ। ਤੋ ਉਹਨੇ ਬਿਲਕੁਲ ਜਵਾਬ ਦਿੱਤਾ, ਬਿਲਕੁਲ ਤਿਲ ਤਿਲ ਕਰਕੇ ਮਰਨ ਵਾਲੀ ਜਿਹਦੀ ਸਥਿਤੀ ਹੁੰਦੀ ਹੈ, ਉਹ ਬਣੀ ਹੋਈ ਹੈ ਡੱਲੇਵਾਲ ਦੀ। ਤੇ ਡੱਲੇਵਾਲ ਨੂੰ ਦੇਖ ਕੇ ਡੱਲੇਵਾਲ ਦੀ ਜਿਹੜੇ ਟੀਮ ਦੇ ਬੰਦੇ ਨੇ, ਜਿਹੜੇ ਉਹਨਾਂ ਦੇ ਧੜੇ ਦੇ ਬੰਦੇ ਨੇ, ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ, ਕਿਸਾਨੀ ਜਥੇਬੰਦੀ ਦੇ ਮੈਂਬਰ ਨੇ, ਉਹਨਾਂ ਨੂੰ ਲੱਗਿਆ ਕਿ ਸਾਨੂੰ ਕੁਝ ਕਰਨਾ ਚਾਹੀਦਾ। ਫੈਸਲਾ ਤਾਂ ਇਹ ਹੋਇਆ ਸੀ ਕਿਸੇ ਟਾਈਮ ਕਿ ਜਦੋਂ ਡੱਲੇਵਾਲ ਤੁਰ ਜਾਣਗੇ, ਉਹਨਾਂ ਦੀ ਸ਼ਹਾਦਤ ਹੋ ਜਾਊਗੀ, ਉਹਨਾਂ ਦੀ ਡੈੱਡ ਬੋਡੀ ਇੱਥੇ ਰੱਖੀ ਜਾਊਗੀ ਤੇ ਨੰਬਰ 2 ਤੇ ਸੁਖਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਨੇ 3 ਦਿਨ ਦਾ ਪਹਿਲਾਂ ਵਰਤ ਰੱਖ ਲਿਆ ਸੀ ਜਦੋਂ ਇਹ ਗਏ ਸੀ, ਜਿਹੜਾ ਚੱਕ ਕੇ ਲੈ ਗਈ ਸੀ ਪੁਲਿਸ DMC, ਉਸ ਵੇਲੇ ਉਹ ਵਰਤ ਤੇ ਬੈਠੂ, ਜੇ ਉਹ ਤੁਰਿਆ ਜਾਂਦਾ ਫਿਰ ਅਗਲਾ ਬੈਠੂ, ਐ ਲਿਸਟ ਬਣੀ ਹੋਈ ਸੀ। ਪਰ ਅਚਾਨਕ ਹੀ ਇੱਕ ਮਾਹੌਲ ਬਣਦਾ ਔਰ ਮਾਹੌਲ ਦੇ ਵਿੱਚ 80 ਸਾਲ ਦੇ ਬਜ਼ੁਰਗ ਤੋਂ ਲੈ ਕੇ ਨੌਜਵਾਨ 35-40 ਸਾਲ ਤੱਕ ਦੇ ਸਾਰੇ ਉੱਠ ਖੜ੍ਹਦੇ ਨੇ ਕਿ ਜੇ ਡੱਲੇਵਾਲ ਸਾਡੇ ਲਈ ਕੁਰਬਾਨੀ ਕਰ ਸਕਦਾ, ਅਸੀਂ ਉਦੋਂ ਪਹਿਲਾਂ ਸ਼ਹਾਦਤ ਦੇਵਾਂਗੇ। ਇਹ ਅਚਾਨਕ ਹੀ ਜਿਹੜਾ ਹੈ ਮੋੜ ਆਇਆ ਇਹਨਾਂ ਦੀ ਰਣਨੀਤੀ ਵਿੱਚ। 111 ਕਿਸਾਨਾਂ ਨੇ ਆਪਣਾ ਨਾਮ ਲਿਖਾਤਾ ਕਿ ਅਸੀਂ ਵੀ ਸ਼ਹਾਦਤ ਦੇਣੀ ਹੈ, ਅਸੀਂ ਵੀ ਮਰਨ ਵਰਤ ਤੇ ਬੈਠਣਾ ਹੈ।
ਦੇਖੋ, ਅੱਜ ਇੰਨੀ ਠੰਡ ਸੀ, ਇੰਨੀ ਧੁੰਦ ਸੀ, ਮੈਂ ਲਗਾਤਾਰ ਫੋਲੋ ਕੀਤਾ। ਜਿਵੇਂ ਉਹਨਾਂ ਨੇ ਅਰਦਾਸ ਕੀਤੀ, ਅਰਦਾਸ ਕਰਨ ਤੋਂ ਬਾਅਦ ਅਰਦਾਸ ਵੇਲੇ ਵੀ ਕਿਹਾ ਗਿਆ, ਭਾਈ ਜਿਵੇਂ ਪਹਿਲਾਂ ਕਹਿੰਦੇ ਸੀ, ਦੇਖ ਲਓ ਪਿੱਛੇ ਨਹੀਂ ਮੁੜਨਾ, ਫਿਰ ਨਹੀਂ ਮੁਸ਼ਕਲ, ਹੁਣ ਤੁਹਾਨੂੰ ਕੋਈ ਧੱਕਾ ਨਹੀਂ ਤੁਹਾਡੇ ਨਾਲ, ਜਿਹਨੇ ਬੈਠਣਾ ਬੈਠ ਜਾਓ, ਹਾਲੇ ਵੀ ਦਵਾਈ ਤੱਕ ਨਹੀਂ ਲੈਣ ਦੇਣੀ। ਉਸ ਤੋਂ ਬਾਅਦ ਲੋਕ ਡਟ ਗਏ, 111 ਕਿਸਾਨ ਡਟ ਗਏ, ਕਾਲੇ ਝੱਗੇ ਪਾਏ, ਪੱਟੀਆਂ ਉੱਤੇ ਲਿਖਿਆ ਜਿਹੜਾ ਹੈ ਰੋਸ, ਕਿਸੇ ਨੇ ਲਿਖਿਆ ਮੈਂ ਵੀ ਡੱਲੇਵਾਲ। ਇਹ ਸਾਰੇ ਫਿਰ ਅਰਦਾਸ ਤੋਂ ਬਾਅਦ ਚੱਲ ਪਏ ਬਾਰਡਰ ਵੱਲ ਨੂੰ ਹਰਿਆਣਾ ਦੇ, ਜਿੱਥੇ ਬੈਰੀਕੇਡਿੰਗ ਕੀਤੀ ਆ ਉਸ ਤੱਕ। ਬਹੁਤ ਵੱਡੀ ਗਿਣਤੀ 'ਚ ਹਰਿਆਣਾ ਪੁਲਿਸ ਵੀ ਤਿਆਰ, ਔਰ ਮੈਂਟਲੀ ਇਹ ਪ੍ਰਿਪੇਅਰ ਕੀਤਾ ਸੀ ਕਿ ਅਸੀਂ ਕਾਨੂੰਨ ਹੱਥ 'ਚ ਨਹੀਂ ਲੈਣਾ, ਜਿਵੇਂ ਜਿੱਥੇ ਰੋਕਿਆ ਰੁਕਣਗੇ, ਜੇ ਤਸ਼ੱਦਦ ਕੀਤਾ ਸਹਾਂਗੇ। ਇਹ ਵੀ ਕੌਮ ਦੇ ਖੂਨ ਦੇ ਵਿੱਚ ਹੀ ਹੈ। ਇਹ ਦੁਨੀਆ ਨੇ ਉਦੋਂ ਦੇਖਿਆ ਸੀ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ, ਜਿਵੇਂ ਜ਼ੁਲਮ ਹੁੰਦੇ ਸੀ, ਪਾਠ ਕਰਦੇ ਕਰਦੇ ਡਾਂਗਾਂ ਖਾਂਦੇ ਸੀ ਜਿਹੜੇ ਸਿੰਘ, ਬਿਲਕੁਲ ਉਸੇ ਕਿਸਮ ਦੀ ਅੱਜ ਦੇਖਣ ਨੂੰ ਮਿਲੀ। ਹਾਲਾਂਕਿ ਉਸ ਤੋਂ ਬਾਅਦ ਸ਼ਾਇਦ ਕਾਕਾ ਸਿੰਘ ਕੋਟੜਾ ਜਾਂ ਹੋਰ ਲੀਡਰ ਨੇ ਗੱਲ ਕੀਤੀ, ਔਰ ਇਸ ਅੱਜ ਦੇਖਣ ਨੂੰ ਮਿਲਿਆ ਹਰਿਆਣੇ ਵਾਲਿਆਂ ਦੇ ਗਿਣਤੀ ਭਾਵੇਂ ਜ਼ਿਆਦਾ ਸੀ, ਉਹਨਾਂ ਦੀ ਜਿਹੜੀ ਥੋੜ੍ਹੀ ਜਿਹੀ ਨਰਮੀ ਦੇਖਣ ਨੂੰ ਵੀ ਬੈਠ ਜਾਓ ਇੱਥੇ, ਤੇ ਹਰਿਆਣੇ ਵਾਲੇ ਪਾਸੇ ਫਿਰ ਇਹ ਜੱਥਾ ਜਾ ਕੇ ਬੈਠ ਗਿਆ। ਇੰਨੀ ਠੰਡ 'ਚ ਨੰਗੇ ਧੜ ਮਰਨ ਵਰਤ ਤੇ ਬੈਠ ਗਿਆ। ਟੈਂਟ ਤਾਂ ਬਾਅਦ 'ਚ, ਹੁਣ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਉੱਥੇ ਮੈਡੀਕਲ ਚੈੱਕਅਪ ਹੋ ਰਿਹਾ ਸੀ ਤੇ ਨਾਲ ਟੈਂਟ ਲੱਗ ਰਹੇ ਸੀ, ਤੇ ਟੈਂਟ ਵੀ ਤਰੇਲ ਇੰਨੀ ਜ਼ਿਆਦਾ, ਠੰਡ ਇੰਨੀ, ਲੇਕਿਨ ਡਟੇ ਹੋਏ ਨੇ ਕਿਸਾਨ। ਬੜਾ ਅਜੀਬ ਜਿਹਾ ਦਾ ਮਾਹੌਲ ਸੀ ਜਦੋਂ ਦੇਖਣ ਵਾਲਾ, ਮਤਲਬ ਮੈਂ ਨਹੀਂ ਕਹਿੰਦਾ ਡਰ ਵਾਲਾ ਮਾਹੌਲ, ਪਰ ਇਹ ਗਮਗੀਨ ਜਾਂ ਜਿਹੜੇ ਵੀ ਕਿ ਸਰਕਾਰਾਂ ਮੰਨਦੀਆਂ ਨਹੀਂ। ਔਰ ਦੁੱਖ ਇਸ ਗੱਲ ਦਾ ਕਿ ਇਸ ਦੇ ਬਾਵਜੂਦ ਕਿ ਇੰਨਾ ਕੁਛ ਹੋ ਰਿਹਾ, 51 ਦਿਨ ਤੋਂ ਲੀਡਰ ਇਹਨਾਂ ਦਾ ਬੈਠਾ, ਨਹੀਂ ਮੰਨਦਾ, ਚਲੋ ਹੁਣ ਅਸੀਂ ਇਕੱਠੇ ਬੈਠਦੇ ਹਾਂ। 111 ਬੰਦੇ, ਸਾਰੀ ਦੁਨੀਆ 'ਚ ਇਹ ਗੱਲ ਜਾਣੀ ਚਾਹੀਦੀ ਹੈ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਸਾਡੇ ਲੋਕਤੰਤਰ ਦੇ ਵਿੱਚ ਗੱਲ ਸੁਣਨ ਲਈ ਵੀ ਸਰਕਾਰਾਂ ਜਿਹੜੀਆਂ ਨੇ, ਉਹਨਾਂ ਕੋਲ ਆਪਦੀ ਟਾਈਮ ਨਹੀਂ ਹੈ ਆਪਣੇ ਲੋਕਾਂ ਦੀ ਗੱਲ ਸੁਣਨ ਲਈ, ਜਿਹੜੀ ਗੱਲ ਉਹਨਾਂ ਨੇ ਆਲਰੇਡੀ ਮੰਨੀ ਹੋਈ ਹੈ ਉਹਦੇ ਲਈ। ਇੱਕ ਤਾਂ ਇਸ ਕਰਕੇ ਇਹ ਕਿਸਾਨ ਜਿਹੜੇ ਨੇ ਉੱਧਰ ਜਿਹੜੇ ਉਹ ਹੋਏ, ਮੈਨੂੰ ਲੱਗਿਆ ਕਿ ਜਿਹੜਾ ਸੁਖਜੀਤ ਸਿੰਘ ਹਰਦੋ ਝੰਡੇ ਦੀ ਇਹ ਗੱਲ 'ਚ ਬਿਲਕੁਲ ਦਮ ਹੈ ਕਿ ਸਰਕਾਰਾਂ ਦੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ ਔਰ ਜਿਹੜੀ ਸੂਬਾ ਸਰਕਾਰ ਹੈ ਉਹ ਵੀ ਆਪਦਾ ਰੋਲ ਸਹੀ ਤਰੀਕੇ ਨਾਲ ਨਹੀਂ ਨਿਭਾ ਸਕੀ ਇਸ ਐਜੀਟੇਸ਼ਨ ਦੇ ਵਿੱਚ ਇਹ ਗੱਲ ਵੀ ਕਹੀ ਗਈ ਹਰਦੇਵ ਝੰਡੇ ਵੱਲੋਂ, ਤੇ ਉਹਦੇ 'ਚ ਵੀ ਦਮ ਹੈ। ਖਾਸ ਤੌਰ ਤੇ ਅੱਜ ਜਾਣਬੁੱਝ ਕੇ ਵੀ ਪੁੱਛ ਲੈਂਦੇ ਨੇ ਪੱਤਰਕਾਰ, ਕਿਉਂਕਿ ਅੱਜ ਪਟਿਆਲਾ ਦੇ ਵਿੱਚ ਕਿਲ੍ਹਾ ਮੁਬਾਰਕ, ਜਿਹੜਾ ਮਹਾਰਾਜਾ ਪਟਿਆਲਾ ਦਾ ਕਿਲ੍ਹਾ ਸੀ, ਜਿੱਥੇ ਇਹਨਾਂ ਦੀਆਂ ਰਾਣੀਆਂ ਰਹਿੰਦੀਆਂ ਸੀ, ਉਸ ਨੂੰ ਕਿਸੇ ਟਾਈਮ ਮੈਂ ਤਾਂ ਉਸ ਨੂੰ ਉੱਥੇ ਭਾਸ਼ਾ ਵਿਭਾਗ ਦਾ ਦਫ਼ਤਰ ਵੀ ਦੇਖਿਆ 78-79 ਦੇ ਵਿੱਚ, ਲੇਕਿਨ ਹੁਣ ਉਹਨੂੰ ਰੈਨੋਵੇਟ ਕਰਕੇ ਹੋਟਲ ਬਣਾਇਆ ਗਿਆ। ਤੇ ਮੈਨੂੰ ਨਹੀਂ ਲੱਗਦਾ ਕਿ ਉਹ ਹੋਟਲ ਦਾ ਉਦਘਾਟਨ ਭਾਵੇਂ ਭਗਵੰਤ ਮਾਨ ਨੇ ਕੀਤਾ, ਪਰ ਜਿਸ ਕਿਸਮ ਦਾ ਮਹਿੰਗਾ ਹੋਟਲ ਹੈ, ਘੱਟੋ ਘੱਟ ਕਮਰਾ ਇੱਕ ਰਾਤ ਦਾ 47,000 ਰੁਪਏ 'ਚ ਤੇ ਵੱਧ ਤੋਂ ਵੱਧ 5.5 ਲੱਖ ਰੁਪਏ 'ਚ, ਇੰਨਾ ਮਹਿੰਗਾ ਕੋਈ ਵੱਡੀ ਪਾਰਟੀ ਹੀ ਬਣਾ ਸਕਦੀ ਹੈ। ਉਹਦਾ ਉਦਘਾਟਨ ਕਰਨ ਆਏ ਸੀ, ਜਿਹੜੀ ਪੰਜਾਬ ਸਰਕਾਰ ਦਾ ਨਹੀਂ, ਪ੍ਰਾਈਵੇਟ ਹੋਟਲ ਦਾ ਉਦਘਾਟਨ ਕਰਨ ਮਾਨ ਸਾਹਿਬ ਆਏ ਸੀ। ਤੇ ਉੱਥੇ ਫਿਰ ਕਿਸਾਨਾਂ ਨੂੰ ਲੱਗਿਆ ਕਿ ਸਾਡੀ ਗੱਲ ਸਾਡਾ ਮੁੱਖ ਮੰਤਰੀ ਸੁਣੂ, ਪਰ ਨਹੀਂ ਸੁਣੀ, ਉਹ ਤਾਂ ਵਾਪਸ ਚਲੇ ਗਏ। ਉਹਨਾਂ ਦਾ ਦੁੱਖ ਇਸ ਗੱਲ ਦਾ ਕਿ ਸਾਡੇ ਇੱਕ ਜਿਹੜੇ ਵਾਸ਼ਰੂਮ ਵਧੀਆ ਨਹੀਂ ਹੈ, ਜੇ ਰਸਤੇ 'ਚ ਕਿਸੇ ਨੂੰ ਅਜੇ ਜਿਹੜੇ ਸਾਫ਼ ਨਹੀਂ ਹੈਗੇ, ਜਿਹੜੇ ਵਾਸ਼ਰੂਮ ਇਹਨਾਂ ਦੇ ਪੈਟਰੋਲ ਪੰਪਾਂ 'ਤੇ ਹੁੰਦੇ ਨੇ, ਇਸ ਗੱਲ ਦਾ ਤਾਂ ਦੁੱਖ ਜ਼ਾਹਰ ਕੀਤਾ, ਰੋਸ ਜ਼ਾਹਰ ਕੀਤਾ, ਲੇਕਿਨ ਜੋ ਕਿਸਾਨ ਬੈਠੇ ਨੇ ਉਹਨਾਂ ਵੱਲ ਧਿਆਨ ਨਹੀਂ ਗਿਆ ਮੁੱਖ ਮੰਤਰੀ ਦਾ। ਕਿਸਾਨ ਇਹ ਕਹਿੰਦੇ ਸੁਣੇ ਗਏ ਅੱਜ ਕਿ ਨਹੀਂ, ਸਰਕਾਰ ਨੂੰ ਸਾਡੇ ਨਾਲ ਕੋਈ, ਸੂਬੇ ਨੂੰ ਵੀ ਤੇ ਕੇਂਦਰ ਨੂੰ ਵੀ ਕੋਈ ਗੱਲ ਸੁਣਨ ਦਾ ਸਾਡੇ ਉਹਨਾਂ ਕੋਲ ਟਾਈਮ ਨਹੀਂ। ਇਸ ਕਿਸਮ ਦੀਆਂ ਗੱਲਾਂ ਅੱਜ ਹੋਈਆਂ। ਇਹ ਹੈਗਾ। ਦੂਜੀ ਗੱਲ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ ਦਾ 51ਵਾਂ ਦਿਨ, ਸਿਹਤ ਇੰਨੀ ਕੁ ਵਿਗੜ ਚੁੱਕੀ ਹੈ ਕਿ ਹੁਣ ਪਾਣੀ ਵੀ ਨਹੀਂ ਪੀਤਾ ਜਾ ਰਿਹਾ, ਪਾਣੀ ਦੀ ਦੋ ਘੁੱਟ ਤੋਂ ਬਾਅਦ ਹੀ ਉਲਟੀ ਆ ਜਾਂਦੀ ਹੈ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਪਾਤਾ ਜੀ ਅੱਗੇ ਨਾਲੋਂ ਸਿਹਤ ਠੀਕ ਹੈ, ਪਲੇਟਲੈਟਸ ਠੀਕ ਨੇ ਜੀ, ਸੁਧਾਰ ਹੈ। ਤੇ ਸੁਪਰੀਮ ਕੋਰਟ ਪੈ ਗਈ, ਕਹਿੰਦੇ ਜਿਹਨੇ 40, 46, 47 ਦਿਨ ਤੋਂ ਕੁਛ ਖਾਧਾ ਨਹੀਂ, ਉਹਦੀ ਸਿਹਤ 'ਚ ਸੁਧਾਰ ਕਿਵੇਂ ਹੋ ਸਕਦਾ? ਫਿਰ ਸੁਪਰੀਮ ਕੋਰਟ ਨੇ ਇੱਕ ਏਮਜ਼ ਦੇ ਡਾਕਟਰਾਂ ਦੀ ਬਣਾਈ ਹੈ, ਬੋਰਡ ਬਣਾਇਆ, ਕਹਿੰਦੇ ਤੁਸੀਂ ਦੱਸੋ, ਤੁਸੀਂ ਸਾਨੂੰ ਪੂਰੀ ਰਿਪੋਰਟ ਦਿਓ, ਸਾਰੀਆਂ ਰਿਪੋਰਟਾਂ ਦਿਓ। ਸੁਪਰੀਮ ਕੋਰਟ ਤਾਂ ਇਸੇ ਕੰਮ 'ਚ ਹੀ ਲੱਗੀ ਹੋਈ ਹੈ ਜਦੋਂ ਦੀ। ਪਰ ਦੂਜੇ ਪਾਸੇ ਅੱਜ ਇੱਕ ਗੱਲ ਜ਼ਰੂਰ ਸਾਹਮਣੇ ਆਈ ਕਿ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ। ਉਹਦੇ 'ਚ ਕਿਹਾ ਕਿ 29 ਜਨਵਰੀ ਤੱਕ, 2 ਹਫ਼ਤੇ ਦੇ ਅੰਦਰ ਅੰਦਰ ਤੁਸੀਂ ਆਪਣਾ ਸਟੈਂਡ ਸਪਸ਼ਟ ਕਰੋ ਕਿ MSP ਦੇ ਕਾਨੂੰਨੀ ਗਰੰਟੀ ਦੇਣ ਬਾਰੇ ਤੁਹਾਡਾ ਸਟੈਂਡ ਕੀ ਹੈ। ਘੱਟੋ ਘੱਟ ਇਹ ਗੱਲ ਤਾਂ ਪੋਜ਼ੀਟਿਵ ਹੈ ਕਿ ਹੁਣ ਉੱਧਰ ਇਹ ਸਟੈਂਡ ਉਹਨਾਂ ਨੂੰ ਸਪਸ਼ਟ ਕਰਨਾ ਪਏਗਾ। ਹੁਣ ਤੁਸੀਂ ਕਹੋਗੇ ਕਿ ਇਹਦਾ ਕੀ ਹੈ?
111, 112 ਬੰਦੇ ਬੈਠ ਗਏ ਮਰਨ ਵਰਤ ਤੇ। ਹੁਣ ਉਹਨਾਂ ਚੋਂ ਬਜ਼ੁਰਗ ਵੀ ਨੇ। ਹੁਣ ਉਹ ਇਕੱਲੇ ਜਗਜੀਤ ਸਿੰਘ ਡੱਲੇਵਾਲ ਦਾ ਤਾਂ ਚਲੋ ਖਿਆਲ ਰੱਖਿਆ ਗਿਆ, 112 ਬੰਦਿਆਂ ਦਾ ਖਿਆਲ ਰੱਖਣਾ ਵੀ ਬੜਾ ਮੁਸ਼ਕਲ ਹੈ। ਅਰਦਾਸ ਕਰਕੇ ਚੱਲੇ ਨੇ, ਤੋੜਨ ਦਾ ਵੀ ਕੋਈ ਮਤਲਬ ਨਹੀਂ ਹੋਣਾ। ਤੇ ਇਹ ਸੱਚਮੁੱਚ ਹੀ ਬੜੀ ਮੁਸ਼ਕਲ ਵਾਲੀ ਸਥਿਤੀ ਹੈ। ਔਰ ਦੂਜੇ ਪਾਸੇ 18 ਨੂੰ ਮੀਟਿੰਗ ਹੈ ਜੇ SKM ਦੀ, ਜੇ ਏਕਤਾ ਹੋ ਜਾਂਦਾ ਹੈ ਤਾਂ ਇਹ ਅੱਗੇ ਗੱਲ ਅੱਗੇ ਵੱਧ ਸਕਦੀ ਹੈ। ਗੱਲ ਜਿੰਨਾ ਹੁਣ ਇਸ ਵਾਰ 13 ਫਰਵਰੀ ਤੋਂ ਲੈ ਕੇ ਪੂਰਾ ਸਾਲ ਹੋਣ ਵਾਲੀ ਹੋ ਗਿਆ, ਇੱਕ ਮਹੀਨੇ ਘੱਟ ਹੈ ਸਾਲ ਤੋਂ, 11 ਮਹੀਨੇ ਹੋ ਗਏ, ਤੇ ਗੱਲ ਦੁਨੀਆ 'ਚ ਜਿਵੇਂ ਜਾਣੀ ਚਾਹੀਦੀ ਸੀ, ਇਸ ਲੋਕਤੰਤਰ ਬਾਰੇ ਪਤਾ ਲੱਗਣਾ ਚਾਹੀਦਾ ਸੀ ਵੀ ਕੀ ਹੋ ਰਿਹਾ ਹੈ ਇੱਥੇ, ਉਵੇਂ ਨਹੀਂ ਲੱਗਿਆ ਇਸ ਵਾਰ। ਇਹ ਗੱਲ ਤਾਂ ਮੰਨਣੀ ਪਏਗੀ। ਜੇ ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਕਰਦੀਆਂ ਨੇ ਤਾਂ ਸ਼ਾਇਦ ਪਤਾ ਲੱਗੇ। ਲੇਕਿਨ ਜਿਹੜੀ ਮੈਂ ਗੱਲ ਕਹਿਣਾ, ਜਿਵੇਂ 111 ਬੰਦੇ ਮੰਨ ਲਓ 5-7 ਦਿਨ ਤਾਂ ਠੀਕ ਨਿਕਲ ਜਾਣਗੇ, ਲੇਕਿਨ ਉਸ ਤੋਂ ਬਾਅਦ ਇਹਨਾਂ 'ਚ ਵੀ ਬਜ਼ੁਰਗ ਨੇ, ਇਹਨਾਂ ਠੰਡ 'ਚ ਬੈਠੇ ਨੇ, ਇਹਨਾਂ 'ਚ ਵੀ ਕਈ ਕਿਸਮ ਦੀਆਂ ਕੰਪਲੀਕੇਸ਼ਨਸ ਪੈਦਾ ਹੋਣਗੀਆਂ। ਤੇ ਇਹ ਜਿਹੜਾ ਅੰਦੋਲਨ ਹੈ ਆਪਣੀ ਕਿਸਮ ਦਾ ਇੱਕ ਨਵੀਂ ਕਿਸਮ ਦਾ ਇਤਿਹਾਸ ਸਿਰਜਣ ਜਾ ਰਿਹਾ ਹੈ। ਅੱਜ ਮੈਂ ਘੱਟੋ ਘੱਟ ਇਸ ਗੱਲ ਨੂੰ ਇਸ ਪਾਸੇ ਕਹਿ ਸਕਦਾ। ਇਹ ਵੀ ਕਹਿ ਸਕਦਾ ਕਿ ਜਗਜੀਤ ਸਿੰਘ ਡੱਲੇਵਾਲ ਸ਼ਹਾਦਤ ਦੇ ਬਿਲਕੁਲ ਸਰਹੱਦ ਤੇ ਹੈ, ਕਿਸੇ ਵੇਲੇ ਕੁਝ ਵੀ ਖਬਰ ਆ ਸਕਦੀ ਹੈ। ਇਸ ਹਾਲਾਤ ਦੇ ਵਿੱਚ ਹੁਣ ਨਵੇਂ ਡੱਲੇਵਾਲ ਖੜ੍ਹੇ ਹੋ ਗਏ। ਸਰਕਾਰ ਕਦੋਂ ਜਾਗੂਗੀ ਇਹਦਾ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ। ਲੇਕਿਨ ਮੈਂ ਸਮਝਦਾ ਕਿ ਮੀਡੀਆ ਨੂੰ ਬਹੁਤ ਹੋ ਗਿਆ। ਮੈਂ ਨਹੀਂ ਕਹਿੰਦਾ ਕਿ ਜੀ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਗਿਆ ਜੀ ਫਲਾਣਾ, ਮੈਂ ਵੀ ਕਰਦਾ ਉਹ ਗੱਲ ਕਰਨੀ ਬਣਦੀ ਵੀ ਹੈ, ਪਰ ਇਹ ਵੀ ਆਪਣੇ ਆਪ 'ਚ ਬੜਾ ਅਹਿਮ ਮਸਲਾ ਹੈ। ਇੱਧਰ ਵੀ ਮੀਡੀਆ ਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਇਹ ਵੀ ਲੋਕਾਂ ਨਾਲ ਜੁੜੀ ਹੋਈ ਗੱਲ ਹੈ। ਇਹ ਵੀ ਲੋਕ ਤਿਲ ਤਿਲ ਕਰਕੇ ਆਪਣੇ ਲੀਡਰ ਨੂੰ ਦੇਖਦੇ ਮਰਦੇ ਨੂੰ ਹੁਣ ਉਹ ਉੱਠੇ ਨੇ। ਸੋ ਪਿਆਰੇ ਦਰਸ਼ਕੋ, ਆਪਾਂ ਲਗਾਤਾਰ ਇਹ 'ਤੇ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।